Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਪਿਆਜ਼ ਤੇ ਪਨੀਰ ਦੀ ਸਬਜ਼ੀ। ਇਹ ਸਬਜ਼ੀ 'ਚ ਆਪਾਂ ਨੂੰ ਟਮਾਟਰ ਪਾਉਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ। ਆਪਾਂ ਸਬਜ਼ੀ ਬਹੁਤ ਆਸਾਨੀ ਨਾਲ ਬਣ ਜਾਂਦੀ ਆ, ਬਹੁਤ ਟੇਸਟੀ ਸਬਜ਼ੀ ਬਣਦੀ ਆ ਇਹ। ਇੱਕ ਕੜਛੀ ਆਪਾਂ ਕੜਾਹੀ 'ਚ ਸਰ੍ਹੋਂ ਦੇ ਤੇਲ ਦੀ ਪਾਈ ਆ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ ਪਹਿਲਾਂ। ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਜੀਰੇ ਤੇ ਹਿੰਗ ਨੂੰ ਆਪਾਂ ਥੋੜ੍ਹੀ ਦੇਰ ਬਣਾ ਲਵਾਂਗੇ। ਜੀਰਾ ਤੇ ਹਿੰਗ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਦੋ ਪਿਆਜ਼ ਪਾ ਦੇਵਾਂਗੇ ਕੱਟੇ ਹੋਏ ਲੰਮੇ ਲੰਮੇ ਪੀਸਾਂ 'ਚ। ਪਿਆਜ਼ਾਂ ਨੂੰ ਆਪਾਂ ਪੰਜ ਸੱਤ ਮਿੰਟ ਬਣਾਵਾਂਗੇ। ਪਿਆਜ਼ਾਂ ਨੂੰ ਆਪਾਂ ਬਰਾਊਨ ਕਲਰ ਦੇ ਹਲਕੇ ਕਰਾਂਗੇ। ਪਿਆਜ਼ ਆਪਾਂ ਹਲਕੇ ਬਣਾ ਲਏ ਪੰਜ ਸੱਤ ਮਿੰਟ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਅੱਧਾ ਚਮਚਾ ਨਮਕ ਦਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਇੱਕ ਚੁਟਕੀ ਹਲਦੀ ਦੀ ਪਾਵਾਂਗੇ। ਅੱਧਾ ਚਮਚਾ ਅੰਬਚੂਰ ਪਾਵਾਂਗੇ। ਆਪਾਂ ਇਹ 'ਚ ਟਮਾਟਰ ਨਹੀਂ ਪਾਵਾਂਗੇ, ਆਪਾਂ ਪਿਆਜ਼ ਤੇ ਪਨੀਰ ਹੀ ਪਾਵਾਂਗੇ ਇਹਦੇ ਵਿੱਚ। ਪਿਆਜ਼ ਪਿਆਜ਼ ਤੇ ਪਨੀਰ ਦੀ ਸਬਜ਼ੀ ਬਣਾਵਾਂਗੇ ਆਪਾਂ। ਦੋ ਮਿਰਚਾਂ ਆਪਾਂ ਹਰੀਆਂ ਮਿਰਚਾਂ ਕੱਟ ਕੇ ਲਈਆਂ ਨੇ, ਉਹ ਪਾਵਾਂਗੇ। ਅੱਧਾ ਚਮਚਾ ਆਪਾਂ ਕਾਲੀ ਮਿਰਚ ਦਾ ਪਾਵਾਂਗੇ। ਲੂਣ ਮਿਰਚ ਨੂੰ ਆਪਾਂ ਤੜਕੇ 'ਚ ਬਣਾ ਲਿਆ। ਦੋ ਚਮਚੇ ਆਪਾਂ ਮਲਾਈ ਦੇ ਪਾਵਾਂਗੇ। ਮਲਾਈ ਨੂੰ ਤੜਕੇ 'ਚ ਮਿਕਸ ਕਰਾਂਗੇ ਆਪਾਂ। ਇੱਕ ਮਿੰਟ ਬਣਾਵਾਂਗੇ ਮਲਾਈ ਨੂੰ ਵਿੱਚ ਪਿਆਜ਼ਾਂ ਦੇ। ਮਲਾਈ ਨੂੰ ਆਪਾਂ ਇੱਕ ਮਿੰਟ ਤੜਕੇ 'ਚ ਬਣਾ ਲਿਆ। ਆਪਣੀ ਮਲਾਈ ਨੇ ਘਿਓ ਛੱਡਤਾ। ਪਾਈਆ ਪਨੀਰ ਲਿਆ ਆਪਾਂ, ਪਨੀਰ ਆਪਾਂ ਕੱਟ ਲਿਆ। ਆਪਾਂ ਹੁਣ ਇਹਦੇ ਵਿੱਚ ਪਿਆਜ਼ਾਂ 'ਚ ਪਨੀਰ ਪਾ ਦੇਵਾਂਗੇ। ਇਹ ਸਬਜ਼ੀ ਬਹੁਤ ਸਵਾਦ ਬਣਦੀ ਆ, ਪਿਆਜ਼ ਤੇ ਪਨੀਰ ਦੀ ਸਬਜ਼ੀ ਟਮਾਟਰ ਤੋਂ ਬਿਨਾਂ ਬਣ ਜਾਂਦੀ ਆ ਇਹ। ਟਮਾਟਰ ਪਾਉਣ ਦੀ ਵੀ ਨਹੀਂ ਆਪਾਂ ਨੂੰ ਲੋੜ ਪੈਂਦੀ ਹੈਗੀ। ਇੱਕ ਮਿੰਟ ਸਬਜ਼ੀ ਨੂੰ ਬਣਾਵਾਂਗੇ ਆਪਾਂ। ਇੱਕ ਮਿੰਟ ਸਬਜ਼ੀ ਆਪਾਂ ਬਣਾ ਲਈ।
ਹੁਣ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦੇਵਾਂਗੇ ਹੱਥ ਤੇ ਮਲ ਕੇ ਥੋੜੀ ਜੀ। ਥੋੜਾ ਜਿਹਾ ਆਪਾਂ ਮਸਾਲਾ ਪਾ ਦੇਵਾਂਗੇ, ਸਬਜ਼ੀ ਨੂੰ ਹਿਲਾ ਲਵਾਂਗੇ। ਪਿਆਜ਼ ਤੇ ਪਨੀਰ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਬਹੁਤ ਵਧੀਆ ਆਪਣੀ ਸਬਜ਼ੀ ਬਣੀ ਆ। ਇਹ ਬਹੁਤ ਆਸਾਨੀ ਨਾਲ ਬਣ ਜਾਂਦੀ ਆ, ਆਪਾਂ ਨੂੰ ਟਮਾਟਰ ਪਾਉਣ ਦੀ ਵੀ ਨਹੀਂ ਲੋੜ ਪੈਂਦੀ ਹੈਗੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।